ਅੱਜ ਇੱਕ ਬਹੁਤ ਵੱਡੇ ਰਾਗੀ ਸੀ ਜਿਹੜੇ ਮੈਨੂੰ ਮਿਲ ਰਹੇ ਸੀ, ਸ਼ਾਇਦ ਤੁਸੀਂ ਮੈਨੂੰ ਵੇਖਿਆ ਨਹੀਂ ਹੋਣਾ ਸ਼ਾਇਦ, ਕਿਉਂਕਿ ਤੁਸੀਂ ਤਾਂ ਨੀਵੀਂ ਪਾ ਕੇ ਲੰਘ ਜਾਂਦੇ। ਦੁਪਹਿਰੇ ਜਦੋਂ ਰੋਟੀ ਖਾ ਰਹੇ ਸੀ ਤੇ ਦਰਬਾਰ ਸਾਹਿਬ ਦੇ ਰਾਗੀ ਸੀ ਇੱਕ ਜਿਹੜੇ ਮੈਨੂੰ ਮਿਲ ਰਹੇ ਸੀ। ਉਹ ਦਰਬਾਰ ਸਾਹਿਬ ਦੇ ਰਾਗੀ ਨੇ ਤੇ ਰਾਗੀ ਵੀ ਬੜੇ ਬੜੇ ਕਮਾਲ ਦੇ ਨੇ। ਤੇ ਇੱਥੇ ਆਨੰਦ ਕਾਰਜ ਪਰਮੇਸ਼ਰ ਦੁਆਰ ਕਿਸੇ ਦਾ ਵਿਆਹ ਹੋਣਾ, ਉਹਨਾਂ ਨੇ ਸੱਦਿਆ ਹੋਣਾ, ਉਹਦੇ ਲਈ ਆਏ ਸੀ। ਤੇ ਉਹ ਮੇਰੇ ਨਾਲ ਗੱਲ ਕਰਦੇ ਸੀ, ਕਹਿੰਦੇ ਭਾਈ ਸਾਹਿਬ ਕੀ ਤਰੀਕਾ ਹੋ ਸਕਦਾ ਕਿ ਮਨ ਆਪਣੇ ਨੂੰ ਅਸੀਂ ਸਾਫ਼ ਕਰੀਏ, ਜਾਂ ਲੋਕ ਇਦਾਂ ਦੇ ਕਿਉਂ ਨੇ, ਨਫ਼ਰਤ ਕਿਉਂ ਨਹੀਂ ਘਟਦੀ, ਇੱਕ ਦੂਜੇ ਪ੍ਰਤੀ ਲੜਦੇ ਕਿਉਂ ਆ ਅਸੀਂ, ਅਸੀਂ ਨਫ਼ਰਤ ਕਿਉਂ ਕਰਦੇ ਹਾਂ। ਤੇ ਮੈਂ ਉਹਨਾਂ ਨਾਲ ਗੱਲ ਕਰਦਾ ਸੀ, ਮੈਂ ਕਿਹਾ ਜੀ ਜਿਹੜਾ ਨਾ ਇਹ ਸਮਾਜ ਦਾ ਸਿਸਟਮ ਹੈ, ਕਹਿੰਦੇ ਰਾਗੀ ਵੀ ਬਣ ਜਾਂਦੇ ਆ, ਨਫ਼ਰਤ ਫੇਰ ਨਹੀਂ ਜਾਂਦੀ, ਜੈਲਸ ਵੀ ਉਹ ਨਾ ਅੱਗੇ ਲੰਘ ਜੇ ਰਾਗੀ, ਫਲਾਣਾ ਰਾਗੀ ਅੱਗੇ ਨਾ ਲੰਘ ਜੇ। ਮੈਂ ਕਿਹਾ ਬਾਬਿਆਂ 'ਚ ਵੀ ਇਦਾਂ ਹੀ ਆ ਵੀ ਫਲਾਣਾ ਨਾ ਅੱਗੇ ਲੰਘ ਜੇ, ਫਲਾਣਾ ਨਾ ਐ ਹੋ ਜੇ। ਮੈਂ ਕਿਹਾ ਬਾਬਿਆਂ 'ਚ ਵੀ ਸਾੜਾ ਨਹੀਂ ਜਾਂਦਾ। ਮੈਂ ਕਿਹਾ ਇਸੇ ਤਰ੍ਹਾਂ ਘਰਾਂ 'ਚ ਵੀ ਇਦਾਂ ਹੀ ਆ ਵੀ ਉਹਦਾ ਮੁੰਡਾ ਕੈਨੇਡਾ ਤੁਰ ਗਿਆ, ਮੇਰਾ ਨਾ ਰਹਿ ਜੇ, ਉਹਦੇ ਗੱਡੀ ਆ ਗਈ ਸਾਡੇ ਕਿਉਂ ਨਹੀਂ ਆਈ, ਉਹਦੇ ਨਾ ਆ ਜੇ, ਐ ਨਾ ਆ ਜੇ, ਘਰਾਂ 'ਚ ਵੀ ਇਦਾਂ ਹੀ ਚੱਲਦਾ। ਈਵਨ ਕਿ ਅਸੀਂ ਭਾਂਡਿਆਂ ਪਿੱਛੇ ਵੀ ਘਰਾਂ 'ਚ ਸੋਚਦੇ ਹਾਂ ਵੀ ਜਠਾਣੀ ਦੇ ਓਵਨ ਆ ਗਿਆ, ਸਾਡੇ ਨਹੀਂ ਅਜੇ ਆਇਆ, ਉਹਦੇ ਫਰਿੱਜ ਆ ਗਿਆ, ਸਾਡੇ ਨਹੀਂ ਅਜੇ ਆਇਆ, ਉਹਨਾਂ ਨੇ ਗੱਡੀ ਲੈ ਲਈ, ਸਾਡੀ ਨਹੀਂ ਆਈ, ਉਹਦਾ ਮੁੰਡਾ ਬਾਹਰ ਤੁਰ ਗਿਆ, ਸਾਡਾ। ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਵੀ ਅਸੀਂ ਸੜਦੇ, ਜੈਲਸ ਕਰਦੇ। ਤੇ ਮੈਂ ਉਹਨਾਂ ਨੂੰ ਕਹਿੰਦਾ ਸੀ, ਮੈਂ ਕਿਹਾ ਜੀ ਇੱਟਾਂ ਤੇ ਅਸੀਂ ਸਾਰੇ ਇੱਕ ਭੱਠੇ ਦੀਆਂ ਹੀ ਆ ਨਾ, ਇੱਕ ਭੱਠੇ ਦੀਆਂ ਇੱਟਾਂ ਆ, ਸਮਾਜ ਵਿੱਚ ਪਲੀ ਇੱਦਾਂ, ਚਾਹੇ ਰਾਗੀ, ਕੋਈ ਰਾਗੀ ਬਣ ਗਿਆ, ਕੋਈ ਢਾਡੀ ਬਣ ਗਿਆ, ਕੋਈ ਬਾਬਾ ਬਣ ਗਿਆ, ਕੋਈ ਬਿਜ਼ਨਸਮੈਨ ਬਣ ਗਿਆ, ਕੋਈ ਨੌਕਰੀ ਤੇ ਲੱਗ ਗਿਆ, ਪਰ ਸਾਨੂੰ ਬਚਪਨ ਤੋਂ ਲੈ ਕੇ ਸਿਖਾਇਆ ਹੀ ਇਹ ਜਾਂਦਾ ਹੈ, ਬਚ ਕੇ ਰਹੀਂ, ਲੋਕ ਬੜੇ ਖਰਾਬ ਨੇ, ਤੈਨੂੰ ਲੁੱਟ ਲੈਣਗੇ, ਤੇਰੇ ਨਾਲ ਧੋਖਾ ਕਰਨਗੇ, ਤੂੰ ਬਚ ਕੇ ਰਹੀਂ, ਕੰਪੀਟੀਸ਼ਨ ਕਰ, ਫਸਟ ਆਈਂ, ਤੂੰ ਸਾਰਿਆਂ ਨੂੰ ਪਿੱਛੇ ਸਿੱਟ ਦੇ। ਇਹ ਚੀਜ਼ਾਂ ਸਾਡੇ ਦਿਮਾਗ 'ਚ ਬਚਪਨ ਤੋਂ ਪਾਈਆਂ। ਇਹਨੂੰ ਇਹ ਚੀਜ਼ਾਂ ਸੈਲਫਿਸ਼ ਬਣਾਉਂਦੀਆਂ ਬੰਦੇ ਨੂੰ। ਬੰਦੇ ਨੂੰ ਇਹ ਪਤਾ ਕੀ ਸਿਖਾਉਂਦੀਆਂ ਵੀ ਆਪਣੇ ਆਪ ਬਾਰੇ ਸੋਚੀਂ, ਬਾਕੀਆਂ ਦਾ ਬਾਕੀ ਪੈਣ ਢੱਠੇ ਖੂਹ 'ਚ, ਤੂੰ ਕਿਸੇ ਤੋਂ ਕੀ ਲੈਣਾ। ਹਰ ਬੰਦਾ ਤਿਆਰ ਇਦਾਂ ਹੋਇਆ ਸਾਡੇ ਸਮਾਜ 'ਚ, ਜਿਹੜਾ ਸਾਡਾ ਇੰਡੀਅਨ ਮੈਂਟੈਲਿਟੀ ਹੈ ਸਾਡੀ। ਸਾਨੂੰ ਬਚਪਨ ਤੋਂ ਸਾਡੀਆਂ ਮਾਵਾਂ, ਸਾਡੇ ਦਾਦੇ ਦਾਦੀਆਂ, ਨਾਨੇ ਨਾਨੀਆਂ, ਸਾਰਿਆਂ 'ਚ ਬਹਿ ਕੇ ਉਹਨਾਂ ਨੇ ਇਹੀ ਗੱਲਾਂ ਸਾਡੇ 'ਚ ਕੀਤੀਆਂ ਵੀ ਬਚ ਕੇ ਰਹਿਣਾ, ਵੇਖੀਂ ਤੇਰੇ ਨਾਲ ਧੋਖਾ ਨਾ ਕਰ ਦੇ ਕੋਈ, ਵੇਖੀਂ ਤੇਰੇ ਨਾਲ ਐ ਨਾ ਕਰ ਦੇ। ਹੁਣ ਆਪਾਂ ਆਪਣੇ ਬੱਚਿਆਂ ਨੂੰ ਕਹਿੰਦੇ ਵੀ ਤੂੰ ਵੇਖ ਲੈ ਪਹਿਲੇ ਨੰਬਰ ਤੇ ਆਉਣਾ, ਤੂੰ ਫਸਟ ਆਈਂ, ਪਿੱਛੇ ਨਾ ਰਹਿ ਜੀਂ ਕਿਤੇ, ਬਾਕੀ ਸਾਰੇ ਮੁਕਾਬਲਾ ਕਰ ਰਹੇ ਨੇ, ਧਿਆਨ ਰੱਖੀਂ। ਹੁਣ ਇਹ ਚੀਜ਼ ਦੇ ਨਾਲ ਸਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਬੈਠ ਜਾਂਦੀਆਂ। ਪਰਉਪਕਾਰ ਨਹੀਂ ਇਹ ਚੀਜ਼ਾਂ ਭਰਦੀਆਂ, ਸਿਰਫ ਤੇ ਸਿਰਫ ਸਵਾਰਥ ਭਰਦੀਆਂ, ਆਪਣਾ ਸੋਚੀਦਾ।
ਮੈਂ 5000 ਰੁਪਈਆ ਦੇਣ ਬਾਰੇ ਸੋਚਦਾ ਵੀ ਲੜਕੀ ਗਰੀਬ ਹੈ, ਮਾਸੀ ਦੇ ਘਰੇ ਵਿਆਹ ਵੇ, ਮੈਂ 5000 ਸ਼ਗਨ ਪਾ ਦਾਂ। ਨਾ ਵੇ, ਤੈਨੂੰ ਪਤਾ ਜੀ ਉਹਨਾਂ ਨੇ ਆਪਾਂ ਨੂੰ 500 ਪਾਇਆ ਸੀ, ਚੱਲ ਤੈਨੂੰ ਜ਼ਿਆਦਾ ਹੀ ਹੇਜ ਆਉਂਦਾ ਤੇ 1000 ਪਾ ਦੇ, ਇਦੂੰ ਵੱਧ ਨਹੀਂ ਪਾਉਣਾ ਆਪਾਂ, ਆਪਾਂ ਇਹਨੂੰ ਆਪਾਂ ਨਹੀਂ ਦੇਣਾ ਨਾ, ਕਾਹਦੇ ਲਈ, ਛੱਡੋ। ਇਦਾਂ ਸਿਖਾਇਆ ਜਾਂਦਾ। ਪਰਉਪਕਾਰ, ਕਿਸੇ ਦੇ ਲਈ, ਕਿਸੇ ਦੇ ਲਈ ਚੰਗਾ ਸੋਚਣਾ, ਇਹ ਸਾਡੇ ਦਿਮਾਗਾਂ 'ਚ ਫਿੱਟ ਕਰਤਾ ਇਦਾਂ, ਆਪਾਂ ਬਣ ਗਏ ਉਦਾਂ ਦੇ। ਸਾਡੀ ਬਚਪਨ ਤੋਂ ਲੈ ਕੇ ਪ੍ਰੋਗਰਾਮਿੰਗ ਹੋ ਗਈ, ਸਾਡੇ ਦਿਮਾਗ 'ਚ ਇੰਨਾ ਕੁਝ ਭਰਤਾ। ਹੁਣ ਅਸੀਂ ਕੀ ਕਰਦੇ ਹਾਂ, ਉਹਦੇ ਕਰਕੇ ਫਿਰ ਵਿਚਾਰ ਮਲਟੀਪਲਾਈ ਹੋਈ ਗਏ, ਇੱਕ ਤੋਂ ਇੱਕ, ਇੱਕ ਤੋਂ ਇੱਕ, ਥੋੜ੍ਹਾ ਥੋੜ੍ਹਾ ਦਿਮਾਗ ਵੀ ਉਵੇਂ ਹੀ ਕੰਮ ਕਰਦਾ, ਬੀਜ ਜਿੱਦਾਂ ਦੇ ਬੀਜੇ, ਫਿਰ ਇੰਨੇ ਵਿਚਾਰ ਹੀ ਇੱਦਾਂ ਦੇ ਆਉਂਦੇ ਨੇ ਅੰਦਰ, ਮਲਟੀਪਲਾਈ ਹੋਈ ਜਾਂਦੇ ਨੇ, ਹੋਈ ਜਾਂਦੇ ਨੇ, ਹੋਈ ਜਾਂਦੇ ਨੇ। ਬੰਦਾ ਫਿਰ ਉਵੇਂ ਹੀ ਸੋਚਣ ਲੱਗ ਜਾਂਦਾ, ਉਹ ਗੱਲਾਂ ਫਿਰ ਦਿਮਾਗ 'ਚ ਆਈ ਜਾਂਦੀਆਂ। ਸਾਡੀ ਸੋਚ ਬਣ ਗਈ ਇੱਦਾਂ ਦੀ ਵੀ ਸਾਰੀ ਦੁਨੀਆ ਮਾੜੀ ਹੈ, ਸਾਰੇ ਲੋਕ ਲੁੱਟਣ ਨੂੰ ਫਿਰਦੇ ਨੇ, ਲੋਕ ਸਾਨੂੰ ਬਰਬਾਦ ਕਰਨ ਨੂੰ ਫਿਰਦੇ ਨੇ। ਕਹਿੰਦੇ ਪਤਾ ਕੀ ਅਸੀਂ, ਮੈਂ ਨਹੀਂ ਇੱਦਾਂ ਸੋਚਦਾ, ਮੈਂ ਤਾਂ ਕਹਿੰਦਾ ਦੁਨੀਆ ਨਹੀਂ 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 ਇੱਦਾਂ ਨਹੀਂ, ਅਸੀਂ ਅੰਦਰੋਂ ਇੱਦਾਂ ਹੀ ਸੋਚਦੇ ਹਾਂ। ਤੇ ਯਾਦ ਇਹ ਰੱਖਣਾ, ਜਦੋਂ ਨਾ ਸਾਡਾ ਹੁਣ ਇੱਥੇ ਆਪਾਂ ਕੈਂਪ ਕਰਦੇ ਹਾਂ, ਆਉਣ ਵਾਲੇ ਦਿਨਾਂ 'ਚ ਤੁਸੀਂ ਜਿਵੇਂ ਜਿਵੇਂ ਆਪਣੇ ਆਪ ਨੂੰ ਸਾਫ਼ ਕਰਦੇ ਜਾਣਾ, ਆਪ ਜਦੋਂ ਚੰਗੇ ਬਣਦੇ ਗਏ, ਚੰਗੇ ਬਣਦੇ ਗਏ, ਬਣਦੇ ਗਏ, ਤੁਹਾਨੂੰ ਲੱਗਣਾ ਦੁਨੀਆ 'ਚ ਮਾੜਾ ਹੈ ਹੀ ਕੋਈ ਨਹੀਂ। ਤੇ ਜਦੋਂ ਬੰਦਾ ਖੁਦ ਇਦਾਂ ਦਾ ਬਣ ਜਾਂਦਾ ਨਾ ਮਾੜਾ, ਉਹਨੂੰ ਸਾਰੀ ਦੁਨੀਆ ਹੀ ਮਾੜੀ ਲੱਗਣ ਲੱਗ ਜਾਂਦੀ ਹੈ। ਤੇ ਬੰਦਾ ਪਹਿਲਾਂ ਹੀ ਬਚ ਕੇ ਚੱਲਦਾ ਵੀ ਉਹਦੇ ਲੁੱਟਣ ਤੋਂ ਪਹਿਲਾਂ ਪਹਿਲਾਂ ਮੈਂ ਲੁੱਟ ਲਾਂ, ਉਹਦੇ ਮਾਰਨ ਤੋਂ ਪਹਿਲਾਂ ਪਹਿਲਾਂ ਮੈਂ ਮਾਰ ਦਿਆਂ, ਉਹਦੇ ਤੋਂ ਪਹਿਲਾਂ ਪਹਿਲਾਂ ਮੈਂ ਆਹ ਕੰਮ ਕਰ ਦਿਆਂ, ਦਿਮਾਗ 'ਚ ਫਿੱਟ ਹੋ ਗਿਆ ਇਹ। ਤੇ ਆਹ ਕੈਂਪ ਦੇ ਵਿੱਚ ਕਰਦਿਆਂ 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 ਅਸੀਂ ਪਿਆਰ ਸਿੱਖਣਾ ਵੀ ਮਨਾ ਪਿਆਰ ਕਰਨਾ ਵੀ ਸਿੱਖ। ਜਿਹੜੀ ਸਾਡੀ ਪੁਰਾਣੀ ਪ੍ਰੋਗਰਾਮਿੰਗ ਹੋਈ ਨਾ, ਉਹਨੂੰ ਸਾਫ਼ ਕਰਨਾ ਹੈ, ਉਹਨੂੰ ਚੇਂਜ ਕਰਨਾ, ਆਪਣੇ ਆਪ ਨੂੰ ਅਸੀਂ ਹੌਲੀ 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 ਠੀਕ ਕਰਨਾ। ਤੇ ਵੇਖੋ, ਚੰਗਾ ਇਨਸਾਨ ਹੋਇਆ ਉਹਨੂੰ ਬਿਜ਼ਨਸ ਕਰਾਓ, ਉਹਨੇ ਚੰਗਾ ਹੀ ਰਹਿਣਾ। ਮਾੜਾ ਹੋਇਆ ਉਹਨੂੰ ਬਿਜ਼ਨਸ ਕਰਾਓ, ਉਹਨੇ ਮਾੜਾ ਹੀ ਰਹਿਣਾ। ਇਨਸਾਨ ਚੰਗਾ ਹੋਇਆ ਉਹਨੂੰ ਬਾਬਾ ਬਣਾਓ, ਉਹਨੇ ਚੰਗਾ ਹੀ ਰਹਿਣਾ। ਇਨਸਾਨ ਮਾੜਾ ਹੋਇਆ, ਜੇ ਤਿਆਰੀ ਉਹਦੀ ਬਚਪਨ ਤੋਂ ਇਦਾਂ ਦਾ, ਉਹਨੇ ਬਾਬਾ ਬਣ ਕੇ ਵੀ ਮਾੜਾ ਹੀ ਰਹਿਣਾ। ਇਨਸਾਨ ਚੰਗਾ ਹੋਇਆ ਉਹਨੂੰ ਰਾਗੀ ਬਣਾਓ, ਉਹ ਚੰਗਾ ਬਣੇਗਾ। ਪਰ ਜੇ ਇਨਸਾਨ ਹੀ ਮਾੜਾ, ਉਹ ਰਾਗੀ ਵੀ ਬਣਾ ਦਿਓ, ਭਾਵੇਂ ਕਥਾਵਾਚਕ ਵੀ ਬਣਾ ਦਿਓ, ਉਹਨੇ ਮਾੜਾ ਹੀ ਰਹਿਣਾ। ਤੇ ਸਾਨੂੰ ਜਿਹੜਾ ਸਾਡੇ ਦਿਮਾਗ 'ਚ ਫਿੱਟ ਕੀਤਾ ਇੰਨਿਆਂ ਸਾਲਾਂ ਦਾ, ਉਹ ਠੀਕ ਕਰਨਾ ਪੈਣਾ। ਬਾਬੇ ਚੰਗੇ ਹੁੰਦੇ ਨੇ, ਦੁਨੀਆ ਮਾੜੀ ਹੁੰਦੀ ਹੈ। ਨਹੀਂ, ਬਾਬਿਆਂ ਤੋਂ ਵੀ ਦੁਨੀਆ ਕਈ ਲੋਕ ਚੰਗੇ ਹੁੰਦੇ ਨੇ, ਬਹੁਤ ਚੰਗੇ ਹੁੰਦੇ ਨੇ ਲੋਕ, ਬੜੇ ਪਰਉਪਕਾਰੀ ਹੁੰਦੇ ਨੇ। ਸਾਡੇ ਨਾ ਸਰਬਜੀਤ ਸਿੰਘ ਜਾਣਦੇ ਹੋ ਰਾਗੀ ਮੇਰੇ ਨਾਲ ਕੀਰਤਨ ਕਰਦਾ, ਆਪਣੀ ਸਾਰੀ ਸੰਗਤ ਜਾਣਦੀ, ਤੇ ਅਮਰੀਕਾ ਰਹਿੰਦਾ ਨਾ, ਉਹ ਕੀਰਤਨ ਕਰਦਾ। ਤੇ ਉਹਦੀ ਬੱਚੀ ਨੂੰ ਕਿਡਨੀ ਦੀ ਪ੍ਰੋਬਲਮ ਹੈ, ਦੋਨੇ ਕਿਡਨੀਆਂ ਬੱਚੀ ਦੀਆਂ ਖਤਮ ਹੋ ਗਈਆਂ, ਥੋੜੀਆਂ ਚੱਲਦੀਆਂ। ਹੁਣ ਉਹਦਾ ਵਾਧਾ ਨਹੀਂ ਹੋ ਰਿਹਾ ਸਰੀਰ ਦਾ, ਤੇ ਉਹ ਵਿਚਾਰਾ ਬੱਚੀ ਸਰੀਰ ਉਹਦਾ ਵੱਧ ਫੁੱਲ ਨਹੀਂ ਰਿਹਾ ਕਿਉਂਕਿ ਕਿਡਨੀਆਂ ਠੀਕ ਨਹੀਂ ਹਨ। ਤੇ ਡਾਕਟਰਾਂ ਨੇ ਕਿਹਾ ਕਿਡਨੀ ਮਿਲਣ ਤੇ ਟਾਈਮ ਲੱਗਣਾ। ਉਹਨੇ ਮੈਨੂੰ ਵੀ ਦੱਸਿਆ, ਚਲੋ ਡਰਦੇ ਡਰਦੇ ਨੇ ਵਿਚਾਰਾ ਦੱਸਣਾ ਨਹੀਂ ਚਾਹੁੰਦਾ, ਕੁੜੀ ਦਾ ਮਾਮਲਾ ਮੁੜ ਕੇ ਕੱਲ੍ਹ ਪਤਾ ਨਹੀਂ ਕੀ ਹੋਣਾ। ਤੇ ਉਹਨੇ ਮੈਨੂੰ ਦੱਸਿਆ। ਮੈਂ ਕਿਹਾ ਤੂੰ ਡਰ ਕਿਉਂ ਰਿਹਾ, ਅਮਰੀਕਾ ਵਰਗੇ ਦੇਸ਼ 'ਚ ਰਹਿੰਦੇ ਆ ਆਪਾਂ, ਤੂੰ ਕਾਇਮ ਹੋ। ਉਹ ਹੋ ਗਿਆ ਕਾਇਮ, ਬੜਾ ਹੌਸਲਾ ਰੱਖਿਆ ਉਹਨੇ। ਤੇ ਮੈਂ ਵੀਡੀਓ ਪਾਈ ਨੈੱਟ ਤੇ, ਮੈਂ ਕਿਹਾ ਜੀ ਇਦਾਂ ਕਰਕੇ ਸਰਬਜੀਤ ਸਿੰਘ ਸਾਡਾ ਰਾਗੀ ਹੈ, ਬੱਚੀ ਨੂੰ ਕਿਡਨੀ ਦੀ ਲੋੜ ਹੈ, ਤੇ ਹੋਵੇਗੀ ਵੀ ਅਮਰੀਕਾ ਦੇ ਵਿੱਚ ਕਿਡਨੀ ਬਦਲੀ ਜਾਏਗੀ, ਅਮਰੀਕਾ ਦੀ ਕੋਈ ਸੰਗਤ ਹੋਵੇ ਜਾਂ ਕੈਨੇਡਾ ਦੀ ਹੋਵੇ ਤੇ ਦੱਸੋ, ਇੰਡੀਆ 'ਚ ਵੀ ਹੋਵੇ ਤੇ ਦੱਸੋ। ਤੁਸੀਂ ਮੰਨਣਾ ਨਹੀਂ, ਸਾਨੂੰ 15 ਫੋਨ ਇੰਡੀਆ ਦੇ ਆਏ ਕਿ ਸਰਬਜੀਤ ਸਿੰਘ ਦੀ ਬੇਟੀ ਨੂੰ ਇੰਡੀਆ ਮੰਗਾ ਲਓ, ਮੈਂ ਕਿਡਨੀ ਦੇ ਦਿੰਦਾ। ਇੰਡੀਆ ਦੇ ਕੋਈ ਰਿਸ਼ਤੇਦਾਰੀ ਨਹੀਂ ਉਹਨਾਂ ਦੀ, ਪਰ ਕਈ ਬੀਬੀਆਂ ਤਿਆਰ ਹੋ ਗਈਆਂ, ਕਹਿੰਦੇ ਅਸੀਂ ਕਿਡਨੀ ਦੇ ਦਿੰਦੇ ਹਾਂ। ਕਿਡਨੀ ਦੇਣੀ ਛੋਟੀ ਗੱਲ ਨਹੀਂ ਹੁੰਦੀ। ਪਿਓ ਕਈ ਵਾਰੀ ਪੁੱਤ ਪਿਓ ਨੂੰ ਕਿਡਨੀ ਨਹੀਂ ਦਿੰਦਾ, ਮਨਾ ਕਰ ਦਿੰਦੇ ਕਈ। ਤੇ ਇੰਡੀਆ ਤੇ ਆਏ ਨਹੀਂ, ਫਿਰ ਕੈਨੇਡਾ ਵਿੱਚ ਇੱਕ 55 ਸਾਲ ਦੀ ਲੇਡੀ ਸੀ, ਤੇ ਉਹ ਹੁਣ ਪਰਸੋਂ ਗਏ ਅਮਰੀਕਾ, ਅਗਲੇ ਹਫਤੇ ਆਪਰੇਸ਼ਨ ਹੋਣਾ, ਚੈੱਕਅਪ ਹੋ ਗਿਆ ਸਾਰਾ। ਤੇ ਮੈਂ ਕਿਹਾ ਸਰਬਜੀਤ ਮੇਰਾ ਫੋਨ ਤੇ ਗੱਲ ਕਰਾ ਦੇ, ਮੈਂ ਉਹ ਬੀਬੀ ਦਾ ਧੰਨਵਾਦ ਕਰਦੇ ਆ ਵੀ ਤੂੰ ਆਪਣੀ ਕਿਡਨੀ ਦੇਣ ਲੱਗੀ ਹੈ ਸਾਡੇ ਸਿੰਘ ਦੀ ਬੇਟੀ ਨੂੰ। ਤੇ ਮੈਨੂੰ ਉਹਨਾਂ ਨੇ ਮੈਨੂੰ ਫੋਨ ਫੜਾਇਆ। ਮੈਂ ਕਿਹਾ ਭੈਣ ਜੀ ਫਤਿਹ ਬੁਲਾਈ, ਕੀ ਹਾਲ ਹੈ ਜੀ? ਕਹਿੰਦੀ ਬਹੁਤ ਖੁਸ਼ ਹਾਂ ਮੈਂ। ਤੇ ਮੈਂ ਕਿਹਾ ਬਹੁਤ ਧੰਨਵਾਦ ਹੈ ਜੀ ਤੁਹਾਡਾ ਵੀ ਤੁਸੀਂ। ਕਹਿੰਦੀ ਨਾ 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 ਨਾ, ਧੰਨਵਾਦ ਨਾ ਕਰੋ, ਇਹ ਤਾਂ ਬਸ। ਉਹਨੇ ਮੈਨੂੰ ਇਹ ਨਹੀਂ ਕਿਹਾ ਵੀ ਇੱਕ ਆਰਟੀਫਿਸ਼ਲ ਹੁੰਦਾ ਉੱਤੋਂ ਉੱਤੋਂ ਬੰਦਾ ਕਹਿੰਦਾ, ਦਿਲੋਂ ਮੈਨੂੰ ਪਤਾ ਲੱਗ ਰਿਹਾ ਸੀ ਵੀ ਉਹ ਚਾਹੁੰਦੀ ਨਹੀਂ ਕਿ ਮੈਂ ਧੰਨਵਾਦ ਵੀ ਕਰਾਂ। ਫਿਰ ਕੀ ਹੋਇਆ? ਕਹਿੰਦੀ ਮੇਰਾ ਬਲੱਡ ਮੇਰੇ ਪੁੱਤਾਂ ਵਿੱਚ ਹੈ। ਮੈਂ ਕਹਿੰਦੀ ਮੇਰੇ ਦੋ ਪੁੱਤ ਨੇ, ਹੁਣ ਮੇਰੀ ਕਿਡਨੀ ਮੇਰੀ ਇੱਕ ਧੀ ਦੇ ਵਿੱਚ ਹੈ, ਮੈਂ ਕਹੂੰਗੀ ਮੇਰੀ ਧੀ ਹੈ, ਮੇਰੀ ਬੱਚੀ, ਮੈਂ ਆਪਣੀ ਧੀ ਵਾਸਤੇ ਵੀ ਤੇ ਕਰਨਾ ਹੀ ਸੀ ਨਾ। ਫਿਰ ਕੀ ਹੋ ਗਿਆ? ਉਹ 55 ਸਾਲ ਦੀ ਲੇਡੀ ਕੈਨੇਡਾ ਤੋਂ ਜਾ ਕੇ, ਵਿਨੀਪੈਗ ਸ਼ਾਇਦ ਰਹਿੰਦੇ ਨੇ ਉਹ ਕੈਨੇਡਾ ਜਾਂ ਕਿਤੇ ਹੋਰ ਰਹਿੰਦੇ ਨੇ, ਉਹਨੇ ਜਾ ਕੇ ਕਿਡਨੀ ਦਿੱਤੀ ਹੈ ਔਰ ਉਹ ਹੁਣ ਅਗਲੇ ਹਫਤੇ ਆਪਰੇਸ਼ਨ ਹੋਣਾ, ਉਹਦੀ ਜਾਨ ਬਚ ਗਈ। ਤੇ ਪਰਉਪਕਾਰੀ ਲੋਕ ਅੱਜ ਕਿਉਂ ਨਹੀਂ ਹੈਗੇ? ਹੈਗੇ ਆ, ਹੁਣ ਵੀ ਹੈਗੇ ਆ। ਸਾਰੀ ਦੁਨੀਆ ਇਦਾਂ ਦੀ ਨਹੀਂ ਹੈਗੀ ਵੀ ਸਾਰੀ ਦੁਨੀਆ ਹੀ ਮਾੜੀ ਹੈ, ਚੰਗੇ ਤੋਂ ਚੰਗੇ ਲੋਕ ਵੀ ਹੈਗੇ ਆ, ਵਧੀਆ ਤੋਂ ਵਧੀਆ ਲੋਕ ਵੀ ਇੱਥੇ ਹੈਗੇ ਆ। ਸਾਰੇ ਸਾਨੂੰ ਲੁੱਟਣ ਵਾਸਤੇ ਨਹੀਂ ਬੈਠੇ।
ਜਿੰਨਾ ਮਾੜਾ ਅਸੀਂ ਸੋਚਦੇ ਹਾਂ ਸਮਾਜ ਵਾਸਤੇ, ਲੋਕ ਇੰਨੇ ਮਾੜੇ ਵੀ ਨਹੀਂ ਹੁੰਦੇ। ਤੇ ਯਾਦ ਰੱਖਣਾ, ਜਿੰਨਾ ਮਾੜਾ ਅੰਦਰੋਂ ਬੰਦਾ ਬਣੀ ਜਾਂਦਾ, ਉਹਨੂੰ ਸਾਰੇ ਹੀ ਮਾੜੇ ਲੱਗੀ ਜਾਂਦੇ ਆ। ਮੈਂ ਕੈਂਪਾਂ ਵਿੱਚ ਵੇਖਿਆ, ਇੰਨੀ ਨਫ਼ਰਤ ਹਰ ਬੰਦੇ ਨਾਲ, ਹਰ ਰਿਸ਼ਤੇ ਨਾਲ, ਈਵਨ ਕਿ ਪੁੱਤ ਮਾਵਾਂ ਨੂੰ ਬੁਲਾ ਨਹੀਂ ਰਹੇ, ਗੱਲ ਨਹੀਂ ਕਰਦੇ, ਖਿੱਝਦੇ ਨੇ। ਮਾਂ ਦਾ ਫੋਨ ਆ ਜੇ ਲੜ ਪੈਂਦੇ, ਤੂੰ ਕਿਉਂ ਫੋਨ ਕਰੀ ਜਾਂਦੀ ਮੈਨੂੰ ਬਾਅਦ। ਡੈਡੀ ਨਾਲ ਨਹੀਂ ਕਦੇ ਮਿਲਦੇ, ਖਿੱਝਦੇ ਨੇ। ਤੇ ਇਹ ਪਤਾ ਖਿੱਝ ਕੀ ਹੈ? ਨਫ਼ਰਤ ਹੈ। ਇਹ ਐਨਕ ਹੀ ਇਦਾਂ ਦੀ ਲਾਈ ਹੈ ਇਹਨਾਂ ਨੂੰ, ਇੰਨਾ ਅੰਦਰ ਭਰ ਗਿਆ ਕਿ ਮਾਂ ਵੀ ਚੰਗੀ ਨਹੀਂ ਲੱਗਦੀ, ਇੰਨਾ ਜਾਲਾ ਆ ਗਿਆ ਅੱਖਾਂ ਦੇ ਉੱਤੇ, ਭਰੀ ਪਈ ਹੈ ਨਫ਼ਰਤ, ਖਿੱਝ ਭਰੀ ਪਈ ਹੈ, ਕਾਹਲ ਭਰੀ ਪਈ ਹੈ, ਭਟਕਦੇ ਆ। ਤੇ ਇੱਥੇ ਫਿਰ ਜਦੋਂ ਆਪਾਂ ਕਰਦੇ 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 ਇਹ ਚੀਜ਼ ਸਮਝਦੇ ਆ ਵੀ ਸਾਫ਼ ਕਰਕੇ ਵੇਖ ਭਲਾ, ਸਾਫ਼ ਕਰ ਆਪਣੇ ਆਪ ਨੂੰ। ਜਦੋਂ ਅਸੀਂ ਸਾਫ਼ ਕਰਦੇ ਆ ਨਾ, ਅਗਲੇ ਦਿਨਾਂ 'ਚ ਆਪਾਂ ਜਿਵੇਂ ਜਿਵੇਂ ਕਰਾਂਗੇ, ਤੇ ਕਮਾਲ ਦੀ ਗੱਲ ਇਹ ਹੈ, ਜਿਹੜਾ ਆਪਾ ਇੰਨਾ ਭੈੜਾ ਲੱਗਦਾ ਸੀ, ਤਾਂ ਹੀ ਸਮਾਜ ਭੈੜਾ ਲੱਗਦਾ ਸੀ ਨਾ, ਆਪਾ ਹੀ ਭੈੜਾ ਸੀ, ਸਮਾਜ ਨਹੀਂ ਸੀ ਭੈੜਾ, ਆਪਾ ਭੈੜਾ ਸੀ। ਤੇ ਜਿਹੜਾ ਆਪਾ ਇੰਨਾ ਭੈੜਾ ਭੈੜਾ ਲੱਗਦਾ ਸੀ, ਉਹੀ ਆਪਾ ਸਾਫ਼ ਲੱਗਣਾ, ਵਧੀਆ ਲੱਗਣ ਲੱਗਣਾ।